ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਤੇ ਹਾਂਜੀ, ਅੱਜ ਤੁਹਾਨੂੰ ਦੱਸਦੇ ਆਪਾਂ ਨਾਪ ਲੈਣਾ ਵੀ ਕਿਵੇਂ ਲੈਣਾ ਤੇ ਉਹ ਆਪਾਂ ਕਾਪੀ ਤੇ ਲਿਖ ਕੇ ਦੱਸਦੇ ਆਂ। ਇੱਕ ਮੇਰੀਆਂ ਭੈਣਾਂ ਨੂੰ ਇਹ ਜ਼ਰੂਰ ਹੈ ਹਨਾ, ਅੱਗੇ ਨਾਲੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਨਾਲੇ ਕਮੈਂਟ ਵਧੀਆ ਵਧੀਆ ਕਮੈਂਟ ਕਰਿਆ ਕਰੋ। ਜੋ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਕਮੈਂਟ ਕਰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਕੱਢਣ ਲੱਗੇ ਆਂ ਜੀ ਲੱਕੀ ਕਮੈਂਟ ਕੱਢਣਾ ਹੈਗਾ ਆਪਾਂ ਨੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਨਾਪ ਲੈਣਾ ਦੱਸਦੇ ਹਾਂ, ਬਾਅਦ ਦੇ ਵਿੱਚ ਆਪਾਂ ਲੱਕੀ ਕਮੈਂਟ ਕੱਢਣਾ, ਤੇ ਨਾਲੇ ਨਾ ਵੀਡੀਓ ਐਂਡ ਤੱਕ ਦੇਖਿਆ ਕਰੋ। ਹਾਂਜੀ, ਹੁਣ ਦੱਸਦੇ ਹਾਂ ਆਪਾਂ ਤੁਹਾਨੂੰ ਨਾਪ ਕਿਵੇਂ ਲੈਣਾ। ਹਾਂਜੀ, ਆਪਾਂ ਨੇ ਨਾ ਜਿਹੜੀ ਆ ਮੋਢੇ ਦੀ ਸਿਲਾਈ ਹੁੰਦੀ ਆ ਆਪਣੀ, ਇੱਥੇ ਐਂਚੀ ਟੇਪ ਨੂੰ ਰੱਖ ਕੇ ਗਲੇ ਦੇ ਨਾਲ ਤੇ ਐਂਡ ਤੱਕ ਆਪਾਂ ਨੇ ਇਸ ਤਰ੍ਹਾਂ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ ਆਪਣਾ ਇਹ ਕਮੀਜ਼ ਲੰਬਾਈ ਚਾਲੀ ਚਾਲੀ ਆਪਾਂ ਨੇ ਲਿਖਣਾ, ਠੀਕ ਹੈ। ਜਿੰਨਾ ਆਪਣਾ ਨਾਪ ਤਿਆਰ ਹੁੰਦਾ ਆਪਾਂ ਉਨੇ ਹੀ ਲਿਖਣਾ ਹੈਗਾ, ਠੀਕ ਹੈ ਜੀ। ਹੁਣ ਆਪਾਂ ਨੇ ਲਿਖ ਲਿਆ ਕਮੀਜ਼ ਲੰਬਾਈ ਚਾਲੀ, ਤੇ ਹੁਣ ਆਪਾਂ ਲੈਣਾ ਜੀ ਘੇਰ, ਤੇ ਘੇਰ ਇਹਨਾਂ ਦਾ ਜੀ ਸੋਲਾਂ ਇੰਚ, ਠੀਕ ਹੈ ਜੀ। ਇਹਨਾਂ ਨੇ ਆਪਾਂ ਨੂੰ ਆਪਣੇ ਕਸਟਮਰ ਨੇ ਇਹ ਕਿਹਾ ਹੈਗਾ ਵੀ ਇੱਕ ਇੱਕ ਇੰਚ ਆਪਾਂ ਸਾਰਾ ਸੂਟ ਖੁੱਲ੍ਹਾ ਕਰਨਾ, ਤੇ ਘੇਰ ਇਹਨਾਂ ਦਾ ਸੋਲਾਂ ਹੈ, ਆਪਾਂ ਰੱਖਣਾ ਜੀ ਸਤਾਰਾਂ, ਠੀਕ ਹੈ ਜੀ। ਹੁਣ ਲੈਣੀ ਹੈ ਜੀ ਛਾਤੀ। ਛਾਤੀ ਆਪਾਂ ਜਿਹੜੀ ਆ ਸਿਲਾਈ ਹੈ ਹਨਾ, ਤੇ ਆਹ ਦੇਖੋ ਮੋਢੇ ਕੋਲੇ ਇੱਥੋਂ ਆਪਾਂ ਇੰਚੀ ਟੇਪ ਰੱਖਣਾ ਸਿਲਾਈ ਤੋਂ, ਠੀਕ ਹੈ ਜੀ। ਇਸ ਤਰ੍ਹਾਂ ਇਧਰੋਂ ਆਪਾਂ ਰੱਖਦੇ ਹਾਂ, ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜੇ ਹਨਾ। ਆਹ ਦੇਖੋ, ਇਹ ਹੈਗੀ ਇਹਨਾਂ ਦੀ ਛਾਤੀ ਸਤਾਰਾਂ, ਠੀਕ ਹੈ ਜੀ। ਸਾਢੇ ਸੋਲਾਂ ਜੀ, ਆਪਾਂ ਰੱਖਣੀ ਆ ਸਾਢੇ ਸਤਾਰਾਂ, ਠੀਕ ਹੈ ਜੀ। ਛਾਤੀ ਹੋ ਗਈ ਸਾਢੇ ਸਤਾਰਾਂ। ਹੁਣ ਇਹ ਤੋਂ ਬਾਅਦ ਲੈਣਾ ਜੀ ਆਪਾਂ ਨੇ ਕਮਰ। ਜਿਹੜੀ ਆਪਾਂ ਕਮਰ ਦੀ ਨਿਸ਼ਾਨੀ ਲਾਉਣੀ ਆ, ਆਹ ਨਾਪ ਲੈਣਾ ਜੀ, ਉਹ ਜਿਹੜੀਆਂ ਆਪਣੀਆਂ ਸਾਈਡ ਵਾਲੀਆਂ ਪਲੇਟਾਂ ਹੁੰਦੀਆਂ ਹਨਾ, ਇੱਥੋਂ ਨਾਪ ਲੈਣਾ, ਠੀਕ ਹੈ। ਇਹ ਇਸ ਤਰ੍ਹਾਂ ਆਹ ਦੇਖੋ, ਇੱਥੋਂ ਇਹਨਾਂ ਦੀ ਕਮਰ ਹੈ ਜੀ ਚੌਦਾਂ, ਆਪਾਂ ਲੈਣੀ ਹੈ ਪੰਦਰਾਂ ਇੰਚ, ਠੀਕ ਹੈ ਜੀ। ਇਹਨਾਂ ਨੇ ਆਪਾਂ ਨੂੰ ਇੱਕ ਇੱਕ ਇੰਚ ਵੱਧ ਕਿਹਾ ਸਾਰਾ ਨਾਪ, ਆਪਾਂ ਲੈਣਾ ਕਮਰ ਪੰਦਰਾਂ। ਬਾਕੀ ਜਿੰਨਾ ਆਪਾਂ ਨੇ ਲਿਖ ਲਿਆ ਹਨਾ, ਤੇ ਕਟਾਈ ਵੇਲੇ ਆਪਾਂ ਨੇ ਲੈਣਾ, ਜਿਵੇਂ ਹੁਣ ਕਮੀਜ਼ ਲੰਬਾਈ ਹੈ ਉਹਦੇ ਵਿੱਚ ਆਪਾਂ ਲਿਖਿਆ ਚਾਲੀ ਹੈ ਤੇ ਕੱਟਾਂਗੇ ਚੁਤਾਲੀ, ਚਾਰ ਇੰਚ ਵੱਧ ਲੈਣਾ ਹੁੰਦਾ, ਠੀਕ ਹੈ, ਲੰਬਾਈ ਵੇਲੇ। ਤੇ ਹੁਣ ਇਹਨਾਂ ਦੀ ਆ ਗਈ ਹਿੱਪ ਜੀ, ਆਹ ਵਾਲੀ ਇੱਥੋਂ ਹਿੱਪ ਇਹਨਾਂ ਦੀ ਸਤਾਰਾਂ ਇੰਚ, ਆਪਾਂ ਰੱਖਣੀ ਹੈ ਅਠਾਰਾਂ। ਹਿੱਪ ਹੋ ਗਈ ਅਠਾਰਾਂ, ਠੀਕ ਹੈ ਜੀ। ਹੁਣ ਆਹ ਦੇਖ ਸਮਝ ਲਓ ਆਪਣਾ ਜਿਹੜਾ ਘੇਰ ਲਿਖਿਆ, ਇਹ ਤਾਂ ਆਪਾਂ ਨੇ ਲਿਖਿਆ ਜੀ ਆਹ ਸਾਢੇ ਸਤਾਰਾਂ, ਨਹੀਂ ਸਤਾਰਾਂ ਲਿਖਿਆ ਜੀ, ਸੌਰੀ ਮੈਂ ਇੱਧਰ ਧਿਆਨ ਨਹੀਂ ਗਿਆ। ਤੇ ਆਪਣਾ ਜਿਹੜਾ ਘੇਰ ਇਹਨਾਂ ਦਾ ਆਪਾਂ ਸਤਾਰਾਂ ਲਿਖਿਆ ਤੇ ਹਿੱਪ ਆਪਾਂ ਲਿਖੀ ਹੈ ਜੀ ਅਠਾਰਾਂ, ਠੀਕ ਹੈ। ਹਿੱਪ ਜ਼ਿਆਦਾ ਹੈ। ਜਦੋਂ ਆਪਾਂ ਕਟਾਈ ਕਰਨੀ ਹੈ, ਇੰਨਾ ਮੇਰੀਆਂ ਭੈਣਾਂ ਨੇ ਧਿਆਨ ਰੱਖਣਾ। ਕਈ ਵਾਰ ਮੇਰੀਆਂ ਭੈਣਾਂ ਜਦੋਂ ਘੇਰ ਦਾ ਨਾਪ ਲੈਂਦੀਆਂ ਨੇ, ਕਈ ਭੈਣਾਂ ਹਨਾ ਘੇਰ ਘੱਟ ਕਰਾਉਂਦੀਆਂ ਨੇ, ਥੱਲੋਂ ਵੱਧ ਫੋਲਡ ਕਰਨਾ ਪੈਂਦਾ, ਤੇ ਆਪਾਂ ਨੇ ਆਹ ਹਿਸਾਬ ਨਾਲ ਕਟਾਈ ਕਰਨੀ ਹੈ ਘੇਰ ਦੀ, ਠੀਕ ਹੈ। ਤੇ ਕਈ ਵਾਰ ਹੁਣ ਆਪਾਂ ਨੇ ਇੱਥੋਂ ਘੱਟ ਘੇਰ ਦੇ ਹਿਸਾਬ ਨਾਲ ਸੂਟ ਕੱਟ ਲਿਆ ਤਾਂ ਆਪਣੀਆਂ ਹਿੱਪ ਘਟ ਜੂ। ਹੁਣ ਆਪਣਾ ਘੇਰ ਹੈਗਾ ਸਤਾਰਾਂ ਇੰਚ ਤੇ ਹਿੱਪ ਅਠਾਰਾਂ। ਅਠਾਰਾਂ ਦੇ ਹਿਸਾਬ ਨਾਲ ਜਦੋਂ ਆਪਾਂ ਨੇ ਕਟਾਈ ਕਰੀ ਤਿੰਨ ਇੰਚ ਵੱਧ ਲੈਣਾ, ਆਪਾਂ ਉਦੋਂ ਲੈਣਾ ਜੀ ਘੇਰ ਇੱਕੀ ਇੰਚ, ਠੀਕ ਹੈ ਜੀ। ਕਟਾਈ ਵਾਲੀ ਇੱਕੀ ਇੰਚ ਲੈਣਾ, ਤਿੰਨ ਇੰਚ ਵੱਧ, ਘੇਰ ਦੇ ਵਿੱਚ ਲੰਬਾਈ ਦੇ ਵਿੱਚ ਚਾਰ ਇੰਚ ਵੱਧ। ਤੇ ਹੁਣ ਆਪਾਂ ਨੇ ਤੇ ਲੰਬਾਈ ਵੀ ਲਿਖ ਲਈ ਜੀ, ਘੇਰ ਵੀ ਲਿਖ ਲਿਆ, ਛਾਤੀ, ਕਮਰ, ਹਿੱਪ ਵੀ ਅਠਾਰਾਂ ਲਿਖ ਲਈ, ਠੀਕ ਹੈ ਜੀ। ਹੁਣ ਆਪਾਂ ਲੈਣਾ ਤੀਰਾ। ਤੀਰਾ ਹੈਗਾ ਇਹਨਾਂ ਦਾ ਸਾਢੇ ਗਿਆਰਾਂ ਇੰਚ, ਠੀਕ ਹੈ ਜੀ। ਆਪਾਂ ਸਿਲਾਈ ਤੋਂ ਲੈ ਕੇ ਮੋਢੇ ਵਾਲੀ ਇਸ ਤਰ੍ਹਾਂ ਚੰਗੀ ਤਰ੍ਹਾਂ ਰੱਖ ਲਓ, ਠੀਕ ਹੈ। ਤੇ ਇੱਥੇ ਤੱਕ ਆ ਗਿਆ ਜੀ ਆਪਣਾ ਸਾਢੇ ਗਿਆਰਾਂ ਇੰਚ ਤੀਰਾ ਆ ਗਿਆ, ਠੀਕ ਹੈ। ਤੀਰਾ ਲੈ ਲਿਆ ਜੀ ਆਪਾਂ ਸਾਢੇ ਗਿਆਰਾਂ। ਹਾਂਜੀ, ਹੁਣ ਆਪਾਂ ਲੈਣੀ ਹੈ ਮੋਢਾ। ਤੇ ਮੋਢਾ ਆਪਾਂ ਇਸ ਤਰ੍ਹਾਂ ਵੀ ਦੇਖ ਦੇਖ ਸਕਦੇ ਹਾਂ ਹਨਾ, ਸਾਢੇ ਸੱਤ ਆਉਂਦਾ, ਠੀਕ ਹੈ ਜੀ। ਮੋਢਾ ਇਹਨਾਂ ਦਾ ਆਪਾਂ ਰੱਖਾਂਗੇ ਅੱਠ, ਠੀਕ ਹੈ। ਨਾਲ ਆਪਾਂ ਮੋਢਾ ਵੀ ਖੁੱਲਾ ਰੱਖਣਾ ਹੈਗਾ। ਇਹ ਲੋਟ ਸਾਢੇ ਸੱਤ ਹੈ, ਠੀਕ ਹੈ। ਤੇ ਆਪਾਂ ਲੈਣਾਂਗੇ ਅੱਠ ਇੰਚ, ਠੀਕ ਹੈ ਜੀ। ਮੋਢਾ ਅੱਠ ਲੈ ਲਿਆ। ਤੇ ਹੁਣ ਆਪਾਂ ਜਿਹੜੀ ਆਹ ਵਾਲੀ ਸਿਲਾਈ ਹੈ, ਇਹ ਨਾਪ ਜ਼ਰੂਰੀ ਹੈ। ਆਪਾਂ ਭਾਵੇਂ ਚਾਕ ਦਾ ਨਾਪ ਨਾ ਲਓ, ਇਹ ਵੀ ਆਪਣਾ ਚੱਲ ਜੂ ਹਨਾ ਵੀ ਨਾਪ ਦਾ। ਤੇ ਆਹ ਲੈਣਾ ਜ਼ਰੂਰੀ ਹੈ ਆਪਣਾ, ਜਿਹੜੀ ਆਪਣੀ ਢਾਕ ਵਾਲੀ ਸਾਈਡ ਵਾਲੀ ਸਿਲਾਈ ਹੈ, ਇਹ ਆਪਾਂ ਇੱਥੋਂ ਰੱਖ ਕੇ ਤੇ ਆਹ ਜਿੱਥੇ ਆਪਾਂ ਬੰਦ ਲਾਇਆ ਇੱਥੇ ਤੱਕ ਲੈਣੀ ਹੈ, ਠੀਕ ਹੈ ਜੀ। ਇਹ ਲੈਣਾ ਜ਼ਰੂਰੀ ਹੈ ਆਪਾਂ ਨੇ। ਚਾਕ ਆਪਣੇ ਉਨੇ ਆਪ ਹੀ ਰਹਿ ਜਾਂਦੇ ਨੇ ਜਦੋਂ ਆਪਾਂ ਆਹ ਜਿੰਨੀ ਸਿਲਾਈ ਹੈਗੀ ਆਪਾਂ ਉਨੀ ਲਾਤੀ ਸਾਢੇ ਤੇਰਾਂ ਜੀ, ਸਾਢੇ ਤੇਰਾਂ ਹੀ ਆਪਾਂ ਲਿਖ ਲੈਣੀ ਹੈ ਜੀ। ਤੇ ਜਦੋਂ ਆਪਾਂ ਨੇ ਸੂਟ ਤਿਆਰ ਕਰਨਾ, ਕਟਾਈ ਕਰਨੀ ਹੈ ਜੀ। ਹੁਣ ਆਪਾਂ ਨੇ ਜਿਵੇਂ ਇਹ ਢਾਕ ਵਾਲੀ ਸਿਲਾਈ ਸਾਢੇ ਤੇਰਾਂ ਲਿਖੀ ਹੈ, ਕਟਾਈ ਵੇਲੇ ਆਪਾਂ ਸਾਢੇ ਚੌਦਾਂ ਤੇ ਟੱਕ ਲਾਵਾਂਗੇ, ਠੀਕ ਹੈ। ਇਸ ਤਰ੍ਹਾਂ ਮੋਢੇ ਦੀ ਕਟਾਈ ਕਰਕੇ ਸਾਢੇ ਚੌਦਾਂ ਤੇ ਇੱਕ ਇੰਚ ਵਧਾ ਕੇ ਟੱਕ ਲਾ ਕੇ ਫਿਰ ਆਪਣਾ ਅੱਧਾ ਇੰਚ ਆ ਜਾਂਦਾ ਜੀ ਪਲੇਟ ਦੇ ਵਿੱਚ, ਅੱਧਾ ਜਾਂ ਬਾਹਾਂ ਦਾ, ਪੂਰਾ ਸਾਢੇ ਤੇਰਾਂ ਰਹਿ ਜਾਊਗਾ, ਠੀਕ ਹੈ। ਹੁਣ ਆਪਾਂ ਲੈਣੀਆਂ ਨੇ ਜੀ ਪਲੇਟਾਂ। ਪਲੇਟਾਂ ਇਹਨਾਂ ਦੀਆਂ ਇਹਨਾਂ ਨੇ ਦਿਖਾ ਸੀਗੀਆਂ ਹਨਾ, ਪਤਾ ਹੀ ਨਹੀਂ ਲੱਗਿਆ। ਤੇ ਪਲੇਟਾਂ ਇਹਨਾਂ ਦੀਆਂ ਜੀ ਨੌ ਤੇ ਨੇ, ਠੀਕ ਹੈ। ਆਪਾਂ ਨੌ ਤੇ ਹੀ ਲਿਖਾਂਗੇ। ਪਲੇਟਾਂ ਆ ਗਈਆਂ ਜੀ ਆਪਣੀਆਂ ਨੌ ਇੰਚ ਤੇ, ਠੀਕ ਹੈ ਜੀ। ਤੇ ਹੁਣ ਆਪਾਂ ਗਲੇ ਦਾ ਨਾਪ ਲੈਣਾ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਹਨਾ, ਗਲੇ ਦਾ ਨਾਪ ਤੁਸੀਂ ਐਸ ਲੋਟ ਲਿਆ ਕਰੋ ਹਨਾ। ਐਸ ਲੋਟ ਵੀ ਲਿਆ ਜਾਂਦਾ ਸਾਢੇ ਪੰਜ, ਜ਼ਿਆਦਾਤਰ ਆਪਾਂ ਇੱਥੋਂ ਲੈਂਦੇ ਹਾਂ, ਠੀਕ ਹੈ ਜੀ। ਆਹ ਦੇਖੋ, ਮੂਰਲਾ ਗਲਾ ਆਪਣਾ ਸਾਢੇ ਪੰਜ ਹੈ, ਪਿਛਲਾ ਪੰਜ ਹੈ, ਠੀਕ ਹੈ ਜੀ। ਇਹ ਆਪਾਂ ਨੇ ਮੂਰਲਾ ਪੰਜ ਸਾਢੇ ਪੰਜ ਲਿਖਣਾ, ਪਿਛਲਾ ਪੰਜ ਲਿਖਣਾ, ਠੀਕ ਹੈ। ਮੂਰਲਾ ਗਲਾ ਆ ਗਿਆ ਜੀ ਆਪਣਾ ਸਾਢੇ ਪੰਜ ਤੇ ਪਿਛਲਾ ਗਲਾ ਆ ਗਿਆ ਪੰਜ, ਠੀਕ ਹੈ। ਹੁਣ ਲੈਣੀ ਹੈ ਜੀ ਆਪਾਂ ਬਾਂਹ ਲੰਬਾਈ। ਹਾਂਜੀ, ਆਪਣੀ ਬਾਂਹ ਲੰਬਾਈ ਹੈ ਚੌਦਾਂ ਇੰਚ, ਠੀਕ ਹੈ ਜੀ। ਇਹਨਾਂ ਨੇ ਆਪਾਂ ਨੂੰ ਇੱਕ ਇੰਚ ਵੱਧ ਕਿਹਾ, ਆਪਾਂ ਨੇ ਪੰਦਰਾਂ ਇੰਚ ਲਿਖਣੀ ਹੈ, ਠੀਕ ਹੈ। ਬਾਂਹ ਲੰਬਾਈ ਹੋ ਗਈ ਪੰਦਰਾਂ। ਜਦੋਂ ਆਪਾਂ ਨੇ ਕਟਾਈ ਕਰਨੀ ਹੈ ਉਦੋਂ ਆਪਾਂ ਦੋ ਇੰਚ ਵੱਧ ਲੈ ਕੇ ਸਤਾਰਾਂ ਇੰਚ ਤੇ ਰੱਖਣਾ ਕਟਾਈ ਵੇਲੇ, ਠੀਕ ਹੈ। ਹੁਣ ਆਪਣੀ ਬਾਂਹ ਮੂਹਰੀ, ਠੀਕ ਹੈ ਜੀ, ਬਾਂਹ ਮੂਹਰੀ ਇਹਨਾਂ ਦੀ ਸਾਢੇ ਚਾਰ ਹੈ, ਆਪਾਂ ਅੱਧਾ ਇੰਚ ਵੱਧ ਰੱਖਣੀ ਹੈ ਪੰਜ। ਜਦੋਂ ਆਪਾਂ ਕਟਾਈ ਕਰੀ ਉਦੋਂ ਆਪਾਂ ਐਕਸਟਰਾ ਸੱਤ ਲੈ ਲਓ, ਭਾਵੇਂ ਡੇਢ ਇੰਚ ਵੱਧ ਲੈ ਲਓ, ਹਨਾ। ਕਈ ਵਾਰ ਆਪਾਂ ਨੂੰ ਖੁੱਲ੍ਹਾ ਕਰਨਾ ਪੈਂਦਾ, ਡੇਢ ਇੰਚ ਵੀ ਲੈ ਲੈਣੇ ਆ ਤੇ ਦੋ ਇੰਚ ਵੀ ਵੱਧ ਲੈ ਲੈਣੇ ਆ, ਠੀਕ ਹੈ। ਹੁਣ ਜਿਵੇਂ ਆਪਾਂ ਇੱਥੇ ਪੰਜ ਲਿਖਾਂਗੇ, ਠੀਕ ਹੈ ਜੀ। ਬਾਂਹ ਮੂਹਰੀ ਤਿਆਰ ਪੰਜ, ਇਹ ਤਾਂ ਆਪਾਂ ਲਿਖਿਆ ਜੀ ਪੂਰਾ, ਹਨਾ, ਸਿਲਾਈ ਕੀਤੇ ਸੂਟ ਦਾ ਪੂਰਾ ਨਾਪ। ਬਾਕੀ ਤੁਹਾਨੂੰ ਨਾਲ ਦੀ ਨਾਲ ਆਪਾਂ ਨੇ ਸਮਝਾਤਾ, ਹਨਾ, ਵੀ ਕਿੰਨਾ ਕਿੰਨਾ ਵੱਧ ਲੈਣਾ। ਹੁਣ ਤੁਹਾਨੂੰ ਦੱਸਦੇ ਆ ਸਲਵਾਰ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਨੇ ਇੱਥੋਂ ਲੈ ਲਓ, ਠੀਕ ਹੈ ਜੀ, ਇੰਚੀ ਟੇਪ ਆਪਾਂ ਇੱਥੇ ਰੱਖਣਾ, ਠੀਕ ਹੈ। ਸਾਰਾ ਨਾਪ ਆਪਾਂ ਨੇ ਇਸ ਤਰ੍ਹਾਂ ਲੈਣਾ। ਇਹ ਸਲਵਾਰ ਲੰਬਾਈ ਬੱਤੀ, ਠੀਕ ਹੈ, ਬੱਤੀ ਲਿਖਣੀ ਹੈ। ਕਈ ਮੇਰੀਆਂ ਭੈਣਾਂ, ਹਨਾ, ਮੇਰੇ ਕੋਲ ਕੁੜੀਆਂ ਕੱਪੜੇ ਸਿੱਖਦੀਆਂ, ਕਈ ਵਾਰ ਕਿਸੇ ਤੋਂ ਹੋਰ ਸਿੱਖੀਆਂ ਹੁੰਦੀਆਂ, ਵੱਖ-ਵੱਖ ਤਰੀਕਾ ਸਾਰਿਆਂ ਦਾ, ਹਨਾ। ਤੇ ਬੈਲਟ ਤਾਂ ਅੱਡ ਹੱਥ ਤੇ ਲਿਖਿਆ ਦੇਣਗੀਆਂ ਜੀ, ਇਸ ਤਰ੍ਹਾਂ ਲਿਖਿਆਉਂਦੇ ਆ ਨਾਪ ਵਿੱਚ, ਹਨਾ। ਜਿਵੇਂ ਆਹ ਹੁਣ ਅਠਾਈ ਇੰਚ ਰਹਿ ਗਏ, ਅਠਾਈ ਅੱਡ ਲਿਖ ਲਿਆ ਅੱਡ, ਤੇ ਆਹ ਝੋਲੀ ਵੱਖ ਲਿਖ ਲਈ ਤੇ ਬੈਲਟ ਅੱਡ। ਆਪਾਂ ਇਸ ਤਰੀਕੇ ਨਾਲ ਨਹੀਂ ਜੀ, ਆਪਾਂ ਸਾਰਾ ਨਾਪ ਲਿਖਦੇ ਹਾਂ ਇਕੱਠਾ, ਠੀਕ ਹੈ। ਜਿਵੇਂ ਹੁਣ ਆਪਾਂ ਸਲਵਾਰ ਲੰਬਾਈ ਬੱਤੀ ਹੈ, ਠੀਕ ਹੈ ਜੀ, ਜਦੋਂ ਆਪਾਂ ਨੇ ਕਟਾਈ ਕਰਨੀ ਆ ਉਦੋਂ ਆਪਾਂ ਤਿੰਨ ਤਿੰਨ ਇੰਚ ਘਟਾ ਕੇ ਕਰਦੇ ਆ, ਠੀਕ ਹੈ। ਤਿੰਨ ਇੰਚ ਆਪਾਂ ਤਾਂ ਘਟਾਉਂਦੇ ਆ, ਚਾਰ ਇੰਚ ਦੀ ਆਪਾਂ ਬੈਲਟ ਚਾਰ ਇੰਚ ਦੀ ਤਿਆਰ ਕਰਕੇ ਲਾਉਂਦੇ ਆ, ਠੀਕ ਹੈ ਜੀ। ਉਹੀ ਜਿਹੜਾ ਆਪਣਾ ਆਹ ਤਿੰਨ ਇੰਚ ਘਟਾ ਕੇ ਲਾ ਲਿਆ, ਅੱਧਾ ਇੰਚ ਆਪਣਾ ਮੂਹਰੀ 'ਚ ਆ ਜਾਂਦਾ, ਅੱਧਾ ਇੰਚ ਬਲਾਂ ਦੇ ਵਿੱਚ ਆ ਜਾਂਦਾ, ਉਹੀ ਆਪਣਾ ਅਠਾਈ ਰਹਿ ਜੂ। ਅਠਾਈ ਦੇ ਵਿੱਚ ਆਪਾਂ ਚਾਰ ਦੀ ਬੈਲਟ ਪਾ ਕੇ ਬੱਤੀ, ਉਹੀ ਚਾਰ ਇੰਚ ਦੀ ਆਪਾਂ ਬੈਲਟ ਤਿਆਰ ਕਰਕੇ, ਠੀਕ ਹੈ, ਪਾ ਦਿੰਦੇ ਹੁੰਦੇ ਆ। ਆਪਾਂ ਜਦੋਂ ਕਟਾਈ ਕਰਨੀ ਆ ਉਦੋਂ ਤਿੰਨ ਇੰਚ ਘਟਾ ਕੇ ਕੱਟਣੀ ਹੁੰਦੀ ਹੈ ਸਲਵਾਰ, ਠੀਕ ਹੈ। ਮੂਹਰੀ ਆਪਣੀ ਇਹਨਾਂ ਦੀ ਹੈ ਜੀ, ਆ ਦੇਖੋ ਮੂਹਰੀ ਆ ਗਈ ਇਹਨਾਂ ਦੀ ਪੰਜ ਇੰਚ, ਠੀਕ ਹੈ ਜੀ, ਪੰਜ ਹੀ ਆਪਾਂ ਲਿਖਾਂਗੇ। ਮੂਹਰੀ ਦਾ ਇਹਨਾਂ ਨੇ ਆਪਾਂ ਨੂੰ ਕੋਈ ਕਿਹਾ ਨਹੀਂ ਵੀ ਆਪਣਾ ਵੀ ਕਿੰਨੀ ਕਰਨੀ ਹੈ। ਮੂਹਰੀ ਆ ਗਈ ਜੀ ਪੰਜ ਇੰਚ, ਠੀਕ ਹੈ। ਹੁਣ ਆਪਾਂ ਝੋਲੀ ਤੇ ਬੈਲਟ ਦਾ ਨਾਪ ਲੈਣਾ। ਹਾਂਜੀ, ਆਪਣਾ ਜੋ ਬੈਲਟ ਹੈਗੀ, ਠੀਕ ਹੈ, ਉੱਨੀ ਇੰਚ, ਆਪਾਂ ਉੱਨੀ ਹੀ ਲਿਖਣੀ ਹੈ, ਠੀਕ ਹੈ ਜੀ। ਬੈਲਟ ਆ ਗਈ ਉੱਨੀ। ਹੁਣ ਆਪਾਂ ਝੋਲੀ ਇਸ ਤਰ੍ਹਾਂ ਹੀ ਆਪਾਂ ਨੇ ਝੋਲੀ ਲਈ ਹੈ, ਠੀਕ ਹੈ ਜੀ। ਜਿਵੇਂ ਆਪਾਂ ਨੇ ਸਾਰਾ ਵਿੱਚੇ ਬੈਲਟ ਲਾ ਕੇ ਇਸ ਤਰ੍ਹਾਂ ਝੋਲੀ, ਜਦੋਂ ਆਪਾਂ ਕਟਾਈ ਕਰਨੀ ਹੈ। ਹੁਣ ਇਹਨਾਂ ਦੀ ਝੋਲੀ ਹੈ ਜੀ, ਠੀਕ ਹੈ, ਗਿਆਰਾਂ ਇੰਚ, ਉਹੀ ਆਪਾਂ ਨੇ ਗਿਆਰਾਂ ਹੀ ਲਿਖਣੀ ਹੈ, ਉਹੀ ਤਿੰਨ ਇੰਚ ਘਟਾ ਕੇ ਆਪਾਂ ਕੱਟਾਂਗੇ, ਠੀਕ ਹੈ ਜੀ। ਉਹ ਆਪਾਂ ਚਾਰ ਇੰਚ ਦੀ ਬੈਲਟ ਲਾਉਂਦੇ ਆ ਜੀ ਹਰੇਕ ਦੇ, ਠੀਕ ਹੈ, ਹਰੇਕ ਸੂਟ ਤੇ, ਕੋਈ ਆਪਣਾ ਵੱਡਾ ਨਾ ਆਪਾਂ ਛੋਟਾ, ਇਸ ਲੋਟ ਆਪਾਂ ਚਾਰ ਇੰਚ ਦੀ ਤਿਆਰ ਕਰਦੇ ਆ ਬੈਲਟ, ਠੀਕ ਹੈ। ਤੇ ਹੁਣ ਆਪਣਾ ਜੀ ਇਸ ਤਰ੍ਹਾਂ ਆਪਾਂ ਨਾਪ ਲਿਖਤਾ, ਤੇ ਹੁਣ ਆਪਾਂ ਕੱਢਦੇ ਹਾਂ ਲੱਕੀ ਕਮੈਂਟ, ਕਿਹੜੀ ਭੈਣ ਦਾ ਨੰਬਰ ਆਉਂਦਾ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਨੇ ਕੱਢਣਾ ਲੱਕੀ ਕਮੈਂਟ ਕਿਹੜੀ ਭੈਣ ਦਾ ਆਉਂਦਾ। ਹਾਂਜੀ, ਇੱਕ ਆਪਾਂ ਨੇ ਹਨਾ ਦੱਸਿਆ ਹੋਇਆ ਹੈਗਾ ਵੀ ਆਪਾਂ ਆਏ ਮਹੀਨੇ ਪਹਿਲੀ ਇੱਕ ਦੋ ਤਰੀਕ, ਜਦੋਂ ਵੀ ਕਈ ਵਾਰ ਆਪਾਂ ਨੂੰ ਇੱਕ ਤਰੀਕ ਨੂੰ ਕੱਢਣਾ ਸੀ ਜੀ, ਟਾਈਮ ਨਹੀਂ ਲੱਗਿਆ, ਤੇ ਆਪਾਂ ਮਹੀਨੇ ਦੇ ਮਹੀਨੇ ਲੱਕੀ ਕਮੈਂਟ ਕੱਢਣਾ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਹਾਂਜੀ, ਹੁਣ ਆਪਾਂ ਕੱਢਦੇ ਹਾਂ ਕਮੈਂਟ, ਠੀਕ ਹੈ ਜੀ। ਇਹ ਆ ਗਈ ਆਪਣੀ ਉੱਨੀ ਮਈ ਦੀ ਆ ਗਈ ਵੀਡੀਓ, ਠੀਕ ਹੈ ਜੀ। ਆਪਾਂ ਤੁਹਾਨੂੰ ਕਿਹਾ ਹੋਇਆ ਸੀ ਵੀ ਮਹੀਨੇ ਦੇ ਵਿੱਚ ਆਪਾਂ ਕੋਈ ਵੀ ਵੀਡੀਓ ਚੱਕ ਸਕਦੇ ਹਾਂ, ਠੀਕ ਹੈ। ਆਪਾਂ ਉੱਨੀ ਮਈ ਦੀ ਚੱਕ ਲਈ, ਹੁਣ ਦੇਖਦੇ ਹਾਂ ਇਹ 'ਚ ਵਿੱਚ ਕਮੈਂਟ ਕਿਹਦਾ ਆਉਂਦਾ, ਦੇਖੋ, ਠੀਕ ਹੈ ਜੀ। ਹੁਣ ਆਹ ਦੇਖੋ, ਆਪਾਂ ਨੇ ਇਸ ਤਰ੍ਹਾਂ ਕਰ ਲਿਆ ਤੇ ਫੇਰ ਇਸ ਤਰ੍ਹਾਂ ਕਰ ਲਿਆ, ਠੀਕ ਹੈ ਜੀ। ਜਿੱਥੇ ਉਂਗਲ ਰੁਕ ਗਈ ਜੀ ਆਪਾਂ ਉੱਥੇ ਹੀ ਕੱਢਣਾ, ਠੀਕ ਹੈ ਜੀ। ਆਪਣਾ ਇਹ ਤੇ ਰੁਕ ਗਈ ਜੀ, ਆਪਣਾ ਇਹਨਾਂ ਦਾ ਆ ਗਿਆ ਤਨੂ ਤੇ ਤਿਰਾਸੀ ਜ਼ੀਰੋ ਦੋ। ਹਾਂਜੀ, ਜਿਹੜੇ ਵੀ ਇਹ ਮੇਰੀ ਭੈਣ ਦੇਖਦੇ ਆਪਾਂ ਇਹਦੇ ਕਮੈਂਟ ਕਿੰਨੇ ਆ, ਠੀਕ ਹੈ। ਹਾਂਜੀ, ਹੁਣ ਆਪਾਂ ਨੇ ਆਹ ਦੇਖੋ, ਇਹਨਾਂ ਦੇ ਕਮੈਂਟ ਨੇਗੇ ਇਕਤਾਲੀ, ਠੀਕ ਹੈ ਜੀ। ਤੇ ਇਹਨਾਂ ਦਾ ਨਾਮ ਆ ਗਿਆ ਜੀ ਤਨੂ ਚਹਿਲ, ਠੀਕ ਹੈ, ਤੇ ਤਿਰਾਸੀ ਜ਼ੀਰੋ ਦੋ। ਹਾਂਜੀ, ਕਿਸੇ ਦਾ ਵੀ ਇਹ ਜਿਹੜਾ ਨੰਬਰ ਹੈ ਭੈਣ ਦਾ, ਉਹ ਮੈਨੂੰ, ਠੀਕ ਹੈ ਜੀ, ਇਹਦਾ ਸਕਰੀਨਸ਼ਾਟ ਲੈ ਕੇ WhatsApp number ਆਪਣਾ ਉੱਤੇ ਦਿੱਤਾ ਹੁੰਦਾ, ਉਹ ਮੈਨੂੰ ਭੇਜ ਸਕਦੇ ਆ, ਠੀਕ ਹੈ ਜੀ। ਆਪਾਂ ਇਹਨਾਂ ਦਾ ਸੂਟ ਦਿਖਾਉਂਦੇ ਆ ਜਿਹੜਾ ਕੱਢਣਾ। ਹਾਂਜੀ, ਆਹ ਆ ਗਿਆ ਆਪਣਾ ਇਹਨਾਂ ਦਾ ਸੂਟ ਭੈਣ ਦਾ, ਠੀਕ ਹੈ ਜੀ। ਤੇ ਧੰਨਵਾਦ ਮੇਰੀ ਭੈਣ ਦਾ ਜਿਹਨੇ ਆਪਣੇ ਸਾਰਿਆਂ ਤੋਂ ਵੱਧ ਕਮੈਂਟ ਕਰੇ ਨੇ। ਆਹ ਦੇਖੋ ਜੀ, ਆਪਣੀ ਮਸਲੀਨ ਦੀ ਚੁੰਨੀ ਆ ਇਹਨਾਂ ਨਾਲ ਸੂਟ ਨਾਲ, ਤੇ ਆਹ ਦਿਖਾਉਂਦੇ ਆ ਤੁਹਾਨੂੰ ਇਸ ਤਰ੍ਹਾਂ ਵਧੀਆ। ਆਪਾਂ ਹਰ ਮਹੀਨੇ ਦੀ ਮਹੀਨੇ ਕੱਢਣੇ ਜੀ, ਸਾਰੇ ਮੇਰੀਆਂ ਭੈਣਾਂ ਹਨਾ ਕਮੈਂਟ ਕਰਿਆ ਕਰੋ। ਆਹ ਦੇਖੋ, ਅੱਗੇ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਪੂਰੀ ਵਧੀਆ ਵੱਡੀ ਚੁੰਨੀ ਆ ਆਪਣੀ ਮਸਲੀਨ ਦੀ ਤੇ ਪਲੇਨ ਆਪਣਾ ਸੂਟ ਆ ਗਿਆ, ਵਧੀਆ ਬਣੂਗਾ ਸੂਟ ਆਪਣਾ, ਦੇਖੋ ਜੀ। ਹਾਂਜੀ, ਧੰਨਵਾਦ।